ਚਾਚਾ ਜੀ, ਪਿਓਆਂ ਵਰਗੇ ਹੋ, ਪਿਓ ਤਾਂ ਨਹੀਂ ਹੈਗੇ। ਨਾਲੇ ਪਿਓ ਦੇ ਜਾਣ ਤੋਂ ਬਾਅਦ ਤੁਸੀਂ ਕਦੇ ਮੈਨੂੰ ਪਿਓ ਵਰਗਾ ਪਿਆਰ ਦਿੱਤਾ ਹੀ ਨਹੀਂ, ਹਮੇਸ਼ਾ ਚਾਚਾ ਭਤੀਜਾ ਹੀ ਰਹੇ ਆ।
ਦੇਖ ਲੈ, ਹਲੇ ਵੀ ਤੇਰੇ ਭਲੇ ਲਈ ਕਹਿਣਾ ਵੀ ਲਾਈਨ ਬਦਲ ਲੈ, ਨਹੀਂ ਤਾਂ ਐਸਾ ਕਸੂਤਾ ਫਸੇਗਾ ਕਿਸੇ ਦਿਨ ਜਿੱਥੇ ਭਾਜੀ ਦੇ ਵੀ ਹੱਥ ਖੜੇ ਹੋ ਜਾਣਗੇ ਤੇ ਤੇਰੇ ਚਾਚੇ ਦੇ ਵੀ ਹੱਥ ਖੜੇ ਹੋਣਗੇ।
ਉਹ ਨਾ ਨਾ ਭਰਾਵਾ, ਮੈਂ ਕਾਗਜ਼ ਨਹੀਂ ਰੱਖਣੇ। ਤੇਰੇ ਚਾਚੇ ਨੂੰ ਪਤਾ ਲੱਗਿਆ ਤੂੰ ਕੰਮ ਤੇ ਲੱਗਿਆ, ਉਹ ਹੁਣ 36 ਗੱਲਾਂ ਸੁਣਾ ਗਿਆ ਮੈਨੂੰ। ਤੇ ਜੇ ਉਹਨੂੰ ਪਤਾ ਲੱਗਿਆ ਕਿ ਘਰ ਦੇ ਕਾਗਜ਼ ਮੇਰੇ ਕੋਲ ਆ, ਤਾਂ ਉਹਨੇ ਤਾਂ ਪੁਲਿਸ ਲੈ ਕੇ ਆ ਜਾਣੀ ਹੈ।
ਨਾਨੀ ਦੇ ਨਾਲ ਨਾਲ ਤਾਂ ਉਹ ਸਾਨੂੰ ਵੀ ਲੈਣ ਆਏ ਸੀਗੇ, ਪਰ ਵੀਰੇ ਨੇ ਆਪਣਾ ਸਟੈਂਡ ਰੱਖ ਲਿਆ ਤੇ ਅਸੀਂ ਦੋਵਾਂ ਭੈਣ ਭਰਾਵਾਂ ਨੇ ਮਨਾ ਕਰਤਾ ਕਿ ਅਸੀਂ ਆਪਣਾ ਘਰ ਛੱਡ ਕੇ ਕਿਤੇ ਨਹੀਂ ਜਾਣਾ।
ਆ ਮੇਰੀ ਗੱਲ ਧਿਆਨ ਨਾਲ ਸੁਣ, ਇਹ ਘਰ ਨਾ ਤੇਰੀ ਮੰਮੀ ਦੇ ਨਾਂ ਤੇ ਆ। ਜਿੰਨਾ ਚਿਰ ਤੁਸੀਂ ਦੋਨੋਂ ਭੈਣ ਭਰਾ ਸਾਈਨ ਨਹੀਂ ਕਰਦੇ, ਓਨਾ ਚਿਰ ਇਹ ਘਰ ਤੁਹਾਡੇ ਨਾਂ ਤੇ ਨਹੀਂ ਚੜ੍ਹਨਾ।
ਚੱਲ ਓਏ ਛੋਕਰੇ ਜੇ ਸਾਬਣ ਦੇ ਮੂੰਹ ਵਾਲਿਆ, ਤੂੰ ਮੇਰੇ ਹੱਥੋਂ ਹੀ ਪਲਿਆ ਤੇ ਤੂੰ ਮੈਨੂੰ ਹੀ ਅੱਖਾਂ ਦਿਖਾਣ ਡਿਆ।
ਇੱਥੇ ਖੜ ਕੇ ਸੋਚਣ ਨਾਲ ਕੁਛ ਨਹੀਂ ਹੋਣਾ। ਜਾਂ ਤਾਂ ਜਮਾਂ ਹੀ ਪਿੱਛੇ ਹੋ ਜਾਓ ਜਾਂ ਫਿਰ ਐਂਡ ਤੱਕ ਪਿੱਛੇ ਹੀ ਨਾ ਹੋਇਓ।
ਜਮਾਂ ਤਾਂ ਪਿੱਛੇ ਹੋਣ ਵਾਲਾ ਮੈਂ ਹੈ ਨਹੀਂ, ਐਦਾਂ ਤਾਂ ਹੈ ਨਹੀਂ ਵੀ ਪਿੱਛੇ ਹੋ ਕੇ ਖੜ ਜੀ। ਥੋੜਾ ਬਹੁਤਾ ਘਾਟਾ ਹੋਵੇ ਤਾਂ ਮੈਂ ਸਹਿ ਲੈਂਦਾ, ਲੱਖਾਂ ਦਾ ਘਾਟਾ ਨਹੀਂ ਮੈਂ ਸਹਿ ਸਕਦਾ।
15 ਸਾਲ ਪੁਰਾਣਾ ਘਾਟਾ ਇਹ, ਮੇਰੇ ਹਿਸਾਬ ਨਾਲ ਤਾਂ ਨਾ ਇਹ ਪੂਰਾ ਨਹੀਂ ਹੋਣਾ, ਤੁਸੀਂ ਭੁੱਲ ਹੀ ਜਾਓ।
ਹੁਣ ਤੱਕ ਤਾਂ ਬਿੰਨੀ ਤੂੰ ਮੇਰੇ ਨਾਲ ਖੜਦੀ ਆਈ ਹੈ, ਹੁਣ ਤੱਕ ਜਿੰਨੀਆਂ ਵੀ ਤੂੰ ਸਕੀਮਾਂ ਦਿੱਤੀਆਂ ਮੈਂ ਸਾਰੀਆਂ ਵਰਤੀਆਂ, ਹੁਣ ਤੂੰ ਕਹਿੰਦੀ ਆ ਪਿੱਛੇ ਹੋ ਜਾਓ।
ਹੁਣ ਤੱਕ ਜਿਹੜੀਆਂ ਆਪਾਂ ਸਕੀਮਾਂ ਲਾ ਰਹੇ ਸੀ ਨਾ, ਆਪਣੇ ਨਾਲ ਕੋਈ ਵੀ ਨਹੀਂ ਸੀ ਉਸ ਟਾਈਮ, ਬੱਚਿਆਂ ਨਾਲ ਵੀ ਕੋਈ ਨਹੀਂ ਸੀ, ਪਰ ਹੁਣ ਬੱਚਿਆਂ ਦੇ ਨਾਲ ਉਹਨਾਂ ਦੇ ਮਾਮਾ ਮਾਮੀ ਤੇ ਤਾਈ ਨਾਲ ਨੇ।
ਉਹ ਮਾਮਾ ਮਾਮੀ ਤਾਂ ਆਪਣੇ ਫਾਇਦੇ ਨੂੰ ਉਹਨਾਂ ਦੇ ਨਾਲ ਨੇ, ਪਰ ਬਲਵਿੰਦਰ ਭਾਬੀ ਨੂੰ ਕੀ ਹੋ ਗਿਆ? ਉਹਨਾਂ ਨੇ ਕਿਉਂ ਆਪਣੀ ਗੱਡੀ ਪੁੱਠੀ ਪਾਲੀ?
ਉਹੀ ਤਾਂ ਮੈਂ ਕਹਿੰਦੀ ਆ ਜੀ, ਉਹਨਾਂ ਦੀ ਆਵਾਜ਼ ਇੰਨੀ ਉੱਚੀ ਕਿਉਂ ਸੀ? ਉਹਨਾਂ ਦੀ ਇੰਨੀ ਉੱਚੀ ਆਵਾਜ਼ ਦਾ ਕੋਈ ਤਾਂ ਕਾਰਨ ਹੋਏਗਾ। ਉਹਨਾਂ ਦੀ ਆਵਾਜ਼ ਤੋਂ ਨਾ ਮੈਨੂੰ ਐਦਾਂ ਲੱਗ ਰਿਹਾ ਸੀ ਕਿ ਨਾ ਹੁਣ ਤੁਸੀਂ ਖਾਓ ਤੇ ਨਾ ਅਸੀਂ ਖਾਈਏ।
ਦੇਖ, ਮੈਨੂੰ ਜਿੱਥੇ ਤੱਕ ਲੱਗਦਾ ਵੀ ਇਹ ਕਾਰਨ ਹੋਣਾ ਵੀ ਉਹਨਾਂ ਨੂੰ ਲੱਗਦਾ ਵੀ ਸਾਨੂੰ ਘਰ ਦੀ ਕਾਰਵਾਈ ਪਾਉਣ ਤੋਂ ਪਹਿਲਾਂ ਪੁੱਛਿਆ ਕਿਉਂ ਨਹੀਂ। ਉਹਨਾਂ ਦੀ ਸੋਚ ਇਹ ਵੀ ਆ, ਜੇ ਇਹ ਇਕੱਲੇ ਕਾਰਵਾਈ ਪਾ ਜਾਂਦੇ ਤੇ ਸਾਰਾ ਕੁਝ ਇਹਨਾਂ ਦਾ ਸੀ ਤੇ ਸਾਡੇ ਕੋਲ ਕੀ ਹੋਣਾ ਸੀ? ਠਣ ਠਣ ਗੋਪਾਲ। ਤਾਂ ਹੀ ਉਹ ਕਹਿੰਦੀ ਵੀ ਅਸੀਂ ਜੇ ਠਣ ਠਣ ਗੋਪਾਲ ਹੁੰਨੇ ਆ ਤੇ ਤੁਸੀਂ ਵੀ। ਤਾਂ ਹੀ ਤਾਂ ਉਹ ਕਹਿੰਦੀ ਆ ਵੀ ਜੇ ਬੱਚਿਆਂ ਨੂੰ ਤੁਸੀਂ ਕੁਛ ਕੀਤਾ ਨਾ, ਤੁਹਾਡੇ ਮੈਂ ਭੇਤ ਖੋਲੂੰਗੀ।
ਪਰ ਜਿਹੜੇ ਭੇਤ ਉਹਨਾਂ ਕੋਲ ਨੇ, ਉਹ ਤਾਂ 15-16 ਸਾਲ ਪੁਰਾਣੇ ਨੇ, ਉਹਨਾਂ ਦੀ ਅੱਜ ਦੇ ਟਾਈਮ 'ਚ ਕੀ ਵੈਲਿਊ ਹੈ?
ਕਮਲੀਏ, ਕੋਰਟ ਕਚਹਿਰੀ ਜਾ ਕੇ ਵੇਖ ਲਾ, ਜੇ ਰੌਲਾ ਅੱਜ ਪਵੇ ਨਾ ਤੇ ਫੈਸਲਾ 20 ਸਾਲ ਬਾਅਦ ਹੁੰਦਾ ਹੈ। ਜੇ ਪਵਨ ਦੇ ਕੰਨਾਂ 'ਚ ਇੰਨੀ ਕੁ ਵੀ ਗੱਲ ਪੈ ਗਈ ਨਾ, ਤੇ ਮੁੰਡਾ ਹੁਣ ਜਵਾਨ ਆ, ਉਹਦਾ ਖੂਨ ਖੋਲ ਜੂਗਾ।
ਇਹ ਤਾਂ ਗੱਲ ਹੈ, ਜੇ ਹੁਣ ਕਿਸੇ ਬੱਚੇ ਨੂੰ ਇਹ ਪਤਾ ਚੱਲੇ ਕਿ ਮੇਰੇ ਸਗੇ ਚਾਚੇ ਨੇ ਹੀ ਮੇਰੇ ਪਿਓ ਨੂੰ ਅੰਦਰ ਵੀ ਕਰਵਾਇਆ ਤੇ ਉਹਦੀ ਬੇਇੱਜ਼ਤੀ ਵੀ ਕਰਵਾਈ ਹੈ, ਦੱਸੋ ਕਿਹੜਾ ਬੱਚਾ ਅੱਜ ਦੇ ਟਾਈਮ 'ਚ ਬਰਦਾਸ਼ਤ ਕਰੂਗਾ?
ਉਹਨੇ ਚਾਚੇ ਭਤੀਜੇ ਵਾਲਾ ਰਿਸ਼ਤਾ ਭੁੱਲ ਜਾਣਾ। ਉਹਨੇ ਕਹਿਣਾ ਵੀ ਇਹ ਦੱਸ ਤੂੰ ਕਿਹੜੀ ਖੁੰਦਕ ਕੱਢੀ ਮੇਰੇ ਪਿਓ ਨਾਲ।
ਮੈਂ ਤਾਂ ਨਾ ਇੱਥੋਂ ਫਿਰ ਤੁਹਾਨੂੰ ਦੋ ਹੀ ਗੱਲਾਂ ਕਹੂੰਗੀ, ਜਾਂ ਤਾਂ ਤੁਸੀਂ ਜਮਾਂ ਹੀ ਪਿੱਛੇ ਹੋ ਜਾਓ ਜਾਂ ਫਿਰ ਨਾ ਆਪਾਂ ਹੁਕਮ ਦਾ ਇੱਕਾ ਕੱਢ ਹੀ ਦਿੰਨੇ ਆ।
ਉਹ ਨਾ ਨਾ ਬਿੰਨੀ, ਹਜੇ ਆਪਾਂ ਹੁਕਮ ਦਾ ਇੱਕਾ ਨਹੀਂ ਕੱਢਣਾ। ਇੱਕ ਦੋ ਵਾਰ ਆਪਾਂ ਬੱਚਿਆਂ ਕੋਲ ਜਾ ਕੇ ਵੇਖਾਂਗੇ ਉਹ ਆਪਣੇ ਨਾਲ ਤੁਰਦੇ ਆ ਕਿ ਨਹੀਂ ਤੁਰਦੇ। ਫਿਰ ਦੇਖਾਂਗੇ ਵੀ ਵਿੱਚ ਤਾਈ ਉਹਨਾਂ ਦੀ ਬੋਲਦੀ ਆ ਕਿ ਨਹੀਂ ਬੋਲਦੀ, ਕਿ ਫੋਕੇ ਫੈਰੀ ਕੱਢਦੀ ਸੀ।
ਪਰ ਮੈਨੂੰ ਨਾ ਬਲਵਿੰਦਰ ਦੀਦੀ ਦੀ ਇਹ ਗੱਲ ਸਮਝ ਨਹੀਂ ਆਈ, 12-13 ਲੱਖ ਮਿਲਦਾ, ਲੈ ਕੇ ਪਾਸੇ ਹੋਵੋ, ਕਾਹਦੇ ਬੱਚਿਆਂ ਨਾਲ ਹਮਦਰਦੀ ਕਰਦੇ ਪਏ ਨੇ?
ਜਿਹੜਾ ਬਲਵਿੰਦਰ ਭਾਬੀ ਦਾ ਮੁੰਡਾ ਨਾ, ਉਹ ਹੈਗਾ ਬਹੁਤ ਇਮਾਨਦਾਰ। ਉਹਦੇ ਨਾਲ ਗੱਲ ਕੀਤੀ ਹੋਣੀ ਆ ਭਾਬੀ ਨੇ ਤੇ ਉਹਨੇ ਕਹਿਤਾ ਹੋਣਾ ਜੇ ਨਾ ਮੰਮੀ ਤੂੰ ਇਸ ਕੰਮ 'ਚ ਮੈਨੂੰ ਦਿਖ ਗਈ ਤੇ ਆਪਣਾ ਹਿਸਾਬ ਲਾ ਲਈ, ਇਸ ਕਰਕੇ ਪਿੱਛੇ ਹੋ ਗਈ।
ਪਰ ਫੇਰ ਜੀ ਹੁਣ ਨਾ ਆਪਾਂ ਫਸ ਗਏ ਆ ਵਿੱਚ ਵਿਚਾਲੇ, ਨਾ ਆਪਾਂ ਉਧਰ ਦੇ ਰਹੇ ਤੇ ਨਾ ਆਪਾਂ ਇੱਧਰ ਦੇ। ਬੱਚਿਆਂ ਨੂੰ ਨਾ ਕਿਸੇ ਵੀ ਟਾਈਮ ਆਪਣੀ ਸੱਚਾਈ ਪਤਾ ਲੱਗ ਸਕਦੀ ਆ। ਸੱਚਾਈ ਪਤਾ ਲੱਗਣ ਤੋਂ ਪਹਿਲਾਂ ਜਾਂ ਤਾਂ ਹੁਕਮ ਦਾ ਇੱਕਾ ਖੋਲ ਕੇ ਵਿਹਲੇ ਹੋਵੋ ਤੇ ਜਾਂ ਫਿਰ ਆਪਣੀ ਬੇਇੱਜ਼ਤੀ ਕਰਾਉਣ ਨੂੰ ਤਿਆਰ ਰਹੋ। ਤੁਹਾਨੂੰ ਕੀ ਲੱਗਦਾ ਬਲਵਿੰਦਰ ਦੀਦੀ ਨੂੰ ਕੱਲਾ ਇਹੀ ਪਤਾ ਕਿ ਤੁਸੀਂ ਪਵਨ ਦੇ ਪਿਓ ਨੂੰ ਅੰਦਰ ਕਰਵਾਇਆ ਸੀ? ਇਸ ਤੋਂ ਬਾਅਦ ਵੀ ਬਲਵਿੰਦਰ ਦੀਦੀ ਨੂੰ ਨਾ ਬਹੁਤ ਗੱਲਾਂ ਪਤਾ ਨੇ। ਜੇ ਮੈਂ ਹੁਣ ਨਾ ਹੀ ਬੋਲਾਂ ਨਾ ਤਾਂ ਹੀ ਵਧੀਆ।
ਬਿੰਨੀ, ਮੈਂ ਮੰਨਦਾ ਮੇਰੇ ਤੋਂ ਗਲਤੀਆਂ ਹੋਈਆਂ ਨੇ, ਪਰ ਜੇ ਦੋਨਾਂ ਭਰਾਵਾਂ ਨੇ ਰਲ ਕੇ ਕੰਮ ਖੋਲ੍ਹਿਆ ਤੇ ਦੋਨਾਂ ਨੇ ਘਾਟਾ ਖਾਣਾ, ਮੈਂ ਥੋੜ੍ਹੀ ਇਕੱਲਾ ਖਾਊਂਗਾ ਯਾਰ।
ਇੱਕ ਤਾਂ ਨਾ ਮੈਨੂੰ ਆਹ ਇਮਾਨਦਾਰਾਂ ਤੇ ਬਹੁਤ ਗੁੱਸਾ ਆਂਦਾ, ਅੱਲੇ ਪੱਲੇ ਕੱਖ ਨਹੀਂ ਤੇ ਬਣਦੇ ਜਾ ਕੇ ਸੱਚ ਦੇ ਪੁਜਾਰੀ।
ਦੇਖ ਲੈ ਫਿਰ, ਪਵਨ ਦਾ ਪਿਓ ਵੀ ਇਮਾਨਦਾਰ ਸੀ ਤੇ ਬਲਵਿੰਦਰ ਭਾਬੀ ਦਾ ਵੀ ਘਰ ਵਾਲਾ ਇਮਾਨਦਾਰ ਸੀ। ਹੈਗੇ ਕਿੱਥੇ ਨੇ? ਇਹ ਦੁਨੀਆ ਚੁਸਤ ਚਲਾਕਾਂ ਦੀ ਆ, ਇੱਥੇ ਚੁਸਤੀ ਨਾਲ ਰਹਿਣਾ ਪੈਂਦਾ ਤੇ ਬਾਹਲੀਆਂ ਇਮਾਨਦਾਰੀਆਂ ਬੰਦੇ ਨੂੰ ਖਾ ਜਾਂਦੀਆਂ।
ਮੈਂ ਕੀ ਕਹਿੰਨੀ ਆ, ਆਪਾਂ ਬੱਚੇ ਵੱਲ ਕੱਲ ਗੇੜਾ ਹੀ ਕੱਢ ਆਨੇ ਆ, ਨਾਲੇ ਘਰ ਵਾਸਤੇ ਰਾਸ਼ਨ ਵੀ ਲੈ ਜਾਂਗੇ। ਕਰਦੇ ਆ ਥੋੜੀ ਬਹੁਤ ਬੱਚਿਆਂ ਨਾਲ ਆਪਾਂ ਵੀ ਹਮਦਰਦੀ, ਕੀ ਪਤਾ ਆਪਣੀ ਦਾਲ ਹੀ ਗਲ ਜਵੇ।
ਦੇਖ, ਰੀਆ ਦਾ ਤਾਂ ਮੈਨੂੰ ਕੁਝ ਪਤਾ ਨਹੀਂ, ਪਰ ਪਵਨ ਹੈਗਾ ਪਿਓ ਵਰਗਾ, ਇਮਾਨਦਾਰ ਵੀ ਹੈ ਤੇ ਅਣਖੀ ਵੀ ਹੈ। ਉਹਨੇ ਨਹੀਂ ਮੰਨਣਾ ਤੇ ਨਾ ਹੀ ਉਹਨੇ ਆਪਣੀ ਦਾਲ ਗਲਣ ਦੇਣੀ ਆ। ਜਿਹਨੇ ਮੈਨੂੰ ਮੈਡੀਕਲ ਤੇ ਟਕਾ ਟਕਾ ਕੇ ਜਵਾਬ ਦਿੱਤੇ, ਉਹ ਘਰੇ ਕੀ ਮੈਨੂੰ ਟਿਕਣ ਦੇਊਗਾ?
ਮੰਨ ਲਿਆ ਜੇ ਤੁਸੀਂ ਕਹਿੰਦੇ ਹੋ ਪਵਨ ਆਪਣੇ ਪਿਓ ਵਰਗਾ ਅਣਖੀ ਹੈ, ਇਮਾਨਦਾਰ ਹੈ, ਪਰ ਰੀਆ ਤਾਂ ਨਹੀਂ। ਰੀਆ ਨੂੰ ਤਾਂ ਮੈਂ ਗੱਲਾਂ ਕਰਕੇ ਆਪਣੇ ਜਾਲ 'ਚ ਫਸਾ ਹੀ ਸਕਦੀ ਆ।
ਬਿੰਨੀ, ਜਿਹੜੀ ਗੱਲ ਤੇਰੇ ਲਈ ਕਹਿਣੀ ਸੌਖੀ ਹੈ ਨਾ, ਤੇ ਕਰਨੀ ਉਨੀ ਔਖੀ ਆ। ਭੈਣ ਭਰਾ ਇੱਕ ਦੂਜੇ ਤੋਂ ਬਾਹਰ ਕਿਵੇਂ ਜਾ ਸਕਦੇ ਨੇ? ਉਹ ਇੱਕ ਦੂਜੇ ਦੇ ਸਾਹ 'ਚ ਸਾਹ ਲੈਂਦੇ ਨੇ।
ਆਪਾਂ ਭੈਣ ਭਰਾਵਾਂ ਨੂੰ ਇੱਕ ਦੂਜੇ ਤੋਂ ਬਾਹਰ ਕਰਨਾ ਹੀ ਕਿਉਂ ਹੈ? ਆਪਾਂ ਤਾਂ ਬਸ ਉਹਨਾਂ ਨੂੰ ਆਪਣੀਆਂ ਗੱਲਾਂ 'ਚ ਫਸਾਣਾ। ਤੁਸੀਂ ਪਵਨ ਨੂੰ ਆਪਣੀਆਂ ਗੱਲਾਂ 'ਚ ਫਸਾਓ ਤੇ ਮੈਂ ਰੀਆ ਨੂੰ ਆਪਣੇ ਜਾਲ 'ਚ ਫਸਾਨੀ ਆ।
ਕਰ ਲਾ ਤੂੰ ਕੋਸ਼ਿਸ਼, ਪਰ ਮੈਂ ਤਾਂ ਕਰਕੇ ਵੇਖ ਲਈ ਆ। ਪਵਨ ਮੈਨੂੰ ਮੈਡੀਕਲ ਦੀ ਦੁਕਾਨ ਤੇ ਪਤਾ ਕੀ ਕਹਿੰਦਾ? ਮੈਂ ਇਹੀ ਕੰਮ ਕਰਨਾ।
ਯਾਰ, ਉਹਨੇ ਤੁਹਾਡਾ ਕੋਈ ਅਹਿਸਾਨ ਤਾਂ ਮੰਨਿਆ ਹੀ ਹੋਣਾ ਨਾ ਕਿ ਚਾਚਾ ਜੀ, ਜੇ ਤੁਸੀਂ ਮੈਨੂੰ ਇੱਥੇ ਭੇਜਿਆ ਆ ਤਾਂ ਹੀ ਮੈਂ ਇੱਥੇ ਕੰਮ ਤੇ ਲੱਗਾ ਆ, ਜੇ ਤੁਸੀਂ ਮੈਨੂੰ ਨਾ ਭੇਜਦੇ ਤਾਂ ਮੈਨੂੰ ਇਹ ਨੌਕਰੀ ਕਿੱਥੋਂ ਮਿਲਣੀ ਸੀ?
ਯਾਰ, ਮੈਂ ਉਹਨੂੰ ਦਵਾਈਆਂ ਦੇਣ ਲਈ ਭੇਜਿਆ ਸੀ, ਨੌਕਰੀ ਤੇ ਲੱਗਣ ਲਈ ਥੋੜੀ ਭੇਜਿਆ ਸੀ। ਉੱਤੋਂ ਉਹ ਦੁਕਾਨਦਾਰ ਜਿਹਨੇ ਮੈਨੂੰ ਫੋਨ ਕਰਨਾ ਵੀ ਨਹੀਂ ਵਾਜਬ ਸਮਝਿਆ।
ਆਹੋ, ਦੁਕਾਨਦਾਰ ਨੂੰ ਵੀ ਤੁਹਾਨੂੰ ਫੋਨ ਕਰਨਾ ਚਾਹੀਦਾ ਹੀ ਸੀ ਕਿ ਮੁੰਡਾ ਕਿੱਥੇ ਦਾ ਆ, ਕਿੱਥੇ ਦਾ ਨਹੀਂ, ਚੋਰ ਚਕਾਰੀ ਤਾਂ ਨਹੀਂ ਕਰਦਾ, ਇਮਾਨਦਾਰ ਹੈਗਾ ਵੀ ਆ ਕਿ ਨਹੀਂ।
ਲੈ, ਉੱਥੇ ਵੀ ਤਾਂ ਉਹਨੇ ਇਮਾਨਦਾਰੀ ਦਿਖਾਈ ਹੋਣੀ ਆ। ਉਹ ਤਾਂ ਹੀ ਤਾਂ ਉਹਨੇ 6000 'ਚ ਰੱਖ ਲਿਆ, ਨਹੀਂ ਤਾਂ ਇਹ ਕੰਮ 'ਚ ਕੰਮ ਸਿੱਖਣ ਦੇ ਪੈਸੇ ਹੀ ਨਹੀਂ ਮਿਲਦੇ। ਹੁਣ ਤਾਂ ਫਿਰ ਵੀ 6000 ਮਿਲ ਰਿਹਾ।
ਭੈਣ ਭਰਾਵਾਂ ਦੇ ਸਿਰ ਤੇ ਕਰਜ਼ਾ ਕੋਈ ਨਹੀਂ, ਉਹਨਾਂ ਨੇ 6000 ਦੇ ਨਾਲ ਨਾ ਗੁਜ਼ਾਰਾ ਤਾਂ ਸੋਹਣਾ ਕਰ ਹੀ ਲੈਣਾ ਆ। ਜਿਹੜਾ ਤੁਹਾਨੂੰ ਘਾਟਾ ਪਿਆ ਉਹ ਤਾਂ ਤੁਸੀਂ ਭੁੱਲ ਹੀ ਜਾਓ, ਉੱਤੋਂ ਮਕਾਨ ਵੀ ਹੱਥੋਂ ਗਿਆ।
ਕਿੰਨੇ ਸਾਲਾਂ ਤੋਂ ਮੈਂ ਇਹ ਘਰ ਵੇਚਣ ਦੀ ਉਡੀਕ ਕਰ ਰਿਹਾ ਵੀ ਮੇਰਾ ਘਾਟਾ ਪੂਰਾ ਹੋਊਗਾ, ਤੇ ਤੂੰ ਕਹਿੰਦੀ ਆ ਭੁੱਲ ਜੋ, ਕਦੇ ਵੀ ਨਹੀਂ। ਇੱਕ ਗੱਲ ਸੁਣ ਲਾ ਬਿੰਨੀ ਮੇਰੀ, ਜੇ ਮੈਂ ਆਪਣੇ ਭਰਾ ਨੂੰ ਐਨਾ ਫਸਾ ਸਕਦਾ ਨਾ, ਤੇ ਪਵਨ ਦੀ ਗੇਮ ਪਾਉਣੀ ਮੇਰੇ ਲਈ ਕੋਈ ਵੱਡੀ ਗੱਲ ਨਹੀਂ ਗੀ। ਜੇ ਪਿਓ ਨਹੀਂ ਤਾਂ ਪੁੱਤ ਸੀ, ਜੇ ਉਹ ਨਹੀਂ ਘਾਟਾ ਪੂਰਾ ਕਰਾ ਸਕਿਆ ਤਾਂ ਹੁਣ ਪੁੱਤ ਕਰਾਊਗਾ।
ਹੈਲੋ, ਹਾਂਜੀ ਹਾਂਜੀ, ਮੈਂ ਤੁਹਾਨੂੰ ਲੋਕੇਸ਼ਨ ਭੇਜ ਰਿਹਾ ਜੀ, ਠੀਕ ਹੈ ਜੀ, ਤੇ ਤੁਸੀਂ ਆ ਜਾਓ ਤੇ ਤੁਹਾਡੇ ਮਤਲਬ ਦਾ ਸੌਦਾ ਦਿਖਾਈਏ ਤੁਹਾਨੂੰ। ਠੀਕ ਹੈ। ਹੈਂ, ਗੇਟ ਖੁੱਲ੍ਹਾ ਪਿਆ, ਇਹਨੂੰ ਤਾਂ ਤਾਲਾ ਲੱਗਾ ਹੋਣਾ ਚਾਹੀਦਾ ਸੀ। ਮੈਨੂੰ ਲੱਗਦਾ ਘਰ ਕਿਰਾਏ ਕਰੋਏ ਤੇ ਚਾੜਤਾ ਰਮਨ ਨੇ। ਇੱਕ ਤਾਂ ਨਾ ਰਮਨ ਕਾਹਲਾ ਬਹੁਤ ਪੈਂਦਾ ਆ। ਹੁਣ ਜਿਹਨੇ ਘਰ ਦੇਖਣ ਆਉਣਾ ਆ, ਉਹਨੇ ਇਮੀਡੀਏਟਲੀ ਪੇਮੈਂਟ ਕਰਕੇ ਤਾਂ ਘਰ ਲੈ ਲੈਣਾ ਆ, ਤੇ ਕਿਰਾਏਦਾਰ ਨੂੰ ਅਸੀਂ ਹੁਣ ਕਿਵੇਂ ਇਮੀਡੀਏਟਲੀ ਕੱਢ ਸਕਦੇ ਹਾਂ? ਚਲੋ ਇੱਕ ਵਾਰੀ ਮੈਂ ਹੀ ਇਹਨਾਂ ਨਾਲ ਗੱਲ ਕਰ ਲੈਣਾ ਕਿ ਘਰ ਵਿਕਣ ਵਾਲਾ ਆ ਤੇ ਤੁਸੀਂ ਆਪਣਾ ਹੀਲਾ ਕਰ ਲਓ ਹੁਣ। ਹਾਂਜੀ, ਹੈਗਾ ਜੀ ਕੋਈ?
ਹਾਂਜੀ ਭਾਜੀ।
ਹੋਰ ਕੀ ਹਾਲ ਆ ਛੋਟੇ ਵੀਰ? ਇਹ ਘਰ ਤੁਸੀਂ ਕਿਰਾਏ ਤੇ ਲਿਆ? ਜੇ ਕਿਰਾਏ ਤੇ ਲਿਆ ਤਾਂ ਪੁੱਤ ਆਪਣਾ ਹੀਲਾ ਕਰ ਲਓ ਹੁਣ, ਇਹ ਘਰ ਵਿਕਣ ਵਾਲਾ। ਕੀ ਹੋ ਗਿਆ? ਟੈਨਸ਼ਨ ਨਾ ਲਓ, ਮੈਂ ਡੀਲਰ ਹੀ ਆ। ਮੈਂ ਮਕਾਨ ਖਰੀਦਦਾ ਵੇਚਦਾ ਵੀ ਆ ਤੇ ਮੈਂ ਕਿਰਾਏ ਤੇ ਵੀ ਚੜ੍ਹਦਾ।
ਭਾਜੀ, ਆਜੋ ਅੰਦਰ ਬਹਿ ਕੇ ਗੱਲ ਕਰਦੇ ਆਂ। ਤੂੰ ਸੋਨੀਆ ਮਾਸੀ ਨੂੰ ਬੁਲਾ ਕੇ ਲੈ ਕੇ ਆ। ਆਜੋ ਭਾਜੀ। ਭਾਜੀ, ਅਸੀਂ ਇਸ ਘਰ ਦੇ ਕਿਰਾਏਦਾਰ ਨਹੀਂ ਹੈਗੇ, ਇਹ ਘਰ ਸਾਡਾ ਹੀ ਹੈ ਤੇ ਉਹ ਮੇਰੀ ਭੈਣ ਆ ਛੋਟੀ। ਨਾਲੇ ਤੁਹਾਨੂੰ ਕਿਹਨੇ ਕਿਹਾ ਵੀ ਅਸੀਂ ਇਹ ਘਰ ਵੇਚਣ ਲਾਇਆ ਹੋਇਆ?
ਅੱਛਾ, ਤੁਸੀਂ ਪਵਨ ਤੇ ਰੀਆ ਹੋ?
ਹਾਂਜੀ ਭਾਜੀ, ਮੇਰਾ ਨਾਮ ਪਵਨ ਆ ਤੇ ਮੇਰੀ ਭੈਣ ਦਾ ਨਾਮ ਰੀਆ। ਪਰ ਤੁਹਾਨੂੰ ਸਾਡੇ ਦੋਨਾਂ ਦੇ ਨਾਮ ਕਿੱਦਾਂ ਪਤਾ?
ਪਵਨ, ਇਹ ਉਹੀ ਭਾਜੀ ਨੇ ਜਿਹੜੇ ਤੁਹਾਡੇ ਚਾਚਾ ਜੀ ਨਾਲ ਆਉਂਦੇ ਹੁੰਦੇ ਸੀ।
ਹਾਂ ਹਾਂ, ਮੈਂ ਹੀ ਉਹ ਡੀਲਰ ਹਾਂ। ਮੈਨੂੰ ਤੁਹਾਡੇ ਚਾਚੇ ਰਮਨ ਨੇ ਕਿਹਾ ਸੀ ਘਰ ਵੇਚਣ ਵਾਸਤੇ ਤੇ ਅੱਜ ਪਾਰਟੀ ਦੇਖਣ ਆ ਰਹੀ ਹੈ ਇਹ ਘਰ।
ਭਾਜੀ, ਤੁਸੀਂ ਆ ਤਾਂ ਗਏ ਹੋ। ਜਿਹੜੀ ਵੀ ਤੁਹਾਡੀ ਪਾਰਟੀ ਨੇ ਆਣਾ ਸੀ, ਤੁਸੀਂ ਉਹਨੂੰ ਘਰ ਵੀ ਦਿਖਾਉਣ ਨੂੰ ਬੁਲਾ ਲਿਆ, ਪਰ ਤੁਸੀਂ ਇੱਕ ਵਾਰ ਵੀ ਸਾਡੇ ਤੋਂ ਪੁੱਛਿਆ ਕਿ ਅਸੀਂ ਇਹ ਘਰ ਵੇਚਣ ਨੂੰ ਰਾਜ਼ੀ ਵੀ ਹੈਗੇ ਆ ਕਿ ਨਹੀਂ?
ਲੈ, ਤੁਹਾਡੇ ਤੋਂ ਕੀ ਪੁੱਛਣਾ? ਜਦ ਤੁਹਾਡੇ ਚਾਚੇ ਨੇ ਹੀ ਕਹਿ ਦਿੱਤਾ ਤੇ ਤੁਸੀਂ ਚਾਚੇ ਦੀ ਰਜਾਮੰਦੀ ਤੋਂ ਬਾਹਰ ਥੋੜੀ ਹੋ। ਔਰ ਇਹ ਘਰ ਜਦੋਂ ਵੀ ਵਿਕੂਗਾ, ਤੁਹਾਡੀ ਰਜਾਮੰਦੀ ਤੋਂ ਬਿਨਾਂ ਥੋੜੀ ਵਿਕਣਾ।
ਭਾਜੀ, ਪਹਿਲਾਂ ਤਾਂ ਇਹਨਾਂ ਦੀ ਰਜਾਮੰਦੀ ਇਹ ਨਹੀਂ ਹੈ ਵੀ ਇਹਨਾਂ ਦਾ ਘਰ ਕੋਈ ਦੇਖਣ ਆਵੇ, ਵੇਚਣਾ ਤਾਂ ਬਹੁਤ ਦੂਰ ਦੀ ਗੱਲ ਆ। ਤੇ ਇਹਨਾਂ ਦਾ ਚਾਚਾ ਇਹ ਮਕਾਨ ਵੇਚ ਕੇ ਇਹਨਾਂ ਨੂੰ ਆਪਣੇ ਕੋਲ ਰੱਖਣਾ ਚਾਹੁੰਦਾ।
ਤੇ ਇਹਦੇ ਵਿੱਚ ਰਮਨ ਗਲਤ ਵੀ ਕੀ ਕਹਿ ਰਿਹਾ? ਰਮਨ ਨੇ ਮੈਨੂੰ ਇਹ ਦੱਸਿਆ ਸੀ ਕਿ ਇਹਨਾਂ ਦੇ ਮਾਪੇ ਨਹੀਂ ਹੈਗੇ ਔਰ ਜਿਵੇਂ ਘਰ ਖੁੱਲ੍ਹਾ ਹੈ, ਕੋਈ ਵੀ ਘਰ ਵਿੱਚ ਆ ਸਕਦਾ ਹੈ। ਔਰ ਅਗਰ ਉਹ ਰਮਨ ਇਹਨਾਂ ਨੂੰ ਆਪਣੇ ਘਰ ਵਿੱਚ ਰੱਖ ਰਿਹਾ, ਉਹਦੇ ਵਿੱਚ ਹਰਜ ਵੀ ਕੀ ਹੈ?
ਮੂੰਹ ਹਿਲਾਉਣ ਦਾ ਕੀ ਹੈ, ਕੋਈ ਕੁਛ ਵੀ ਕਹਿ ਸਕਦਾ ਹੈ। ਏਦਾਂ ਤਾਂ ਹੁਣ ਤੁਸੀਂ ਵੀ ਮੂੰਹ ਹਿਲਾ ਦੋਗੇ ਕਿ ਮੈਂ 10 ਘਰਾਂ ਦੇ ਵਿੱਚ ਰਾਸ਼ਨ ਪਵਾ ਦਿੰਨਾ। ਮੂੰਹ ਹੀ ਹਿਲਾਇਆ ਨਾ, ਕੋਈ ਦੇਖਣ ਤਾਂ ਨਹੀਂ ਆ ਰਿਹਾ ਤੁਹਾਨੂੰ ਕਿ ਰਾਸ਼ਨ ਪਵਾਇਆ ਕਿ ਨਹੀਂ। ਇਹੀ ਹਾਲ ਸਾਡੇ ਚਾਚਾ ਜੀ ਦਾ। ਗੱਲਾਂ ਗੱਲਾਂ ਦੇ ਵਿੱਚ ਇਹ ਤਾਂ ਕਹਿ ਦਿੱਤਾ ਕਿ ਮੈਂ ਘਰ ਵੇਚ ਕੇ ਬੱਚੇ ਪਾਲ ਲਾਂਗਾ, ਪਰ ਇੰਨਾ ਸੌਖਾ ਨਹੀਂ ਹੈ। ਸਾਨੂੰ ਵੀ ਪਤਾ ਹੈ ਕਿ ਸਾਨੂੰ ਕੌਣ ਪਾਲ ਸਕਦਾ ਹੈ ਤੇ ਕੌਣ ਨਹੀਂ। ਮਾਪਿਓ ਦੇ ਜਾਣ ਤੋਂ ਬਾਅਦ ਤਾਂ ਅਸੀਂ ਰੋਲ ਹੀ ਗਏ ਸੀ, ਤੇ ਜੇ ਸਾਡੇ ਹੱਥੋਂ ਘਰ ਚਲਾ ਗਿਆ ਤੇ ਸਾਨੂੰ ਲੱਗਦਾ ਕਿ ਅਸੀਂ ਉੱਜੜ ਹੀ ਜਾਣਾ।
ਭਾਜੀ, ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਡੀਲਰ ਤੋਂ ਪਹਿਲਾਂ ਇੱਕ ਇਨਸਾਨ ਹੋ। ਇਨਸਾਨੀਅਤ ਦੇ ਨਾਂ ਤੇ ਇਹਨਾਂ ਬੱਚਿਆਂ ਕੋਲੇ ਮਾਪਿਓ ਦੇ ਜਾਣ ਤੋਂ ਬਾਅਦ ਇੱਕ ਇਹ ਘਰ ਹੀ ਬਚਿਆ ਉਹਨਾਂ ਦੀਆਂ ਯਾਦਾਂ ਲਈ, ਤੇ ਇਹ ਕਿੱਦਾਂ ਵੇਚ ਦੇਣ ਉਹ ਘਰ?
ਕੋਈ ਗੱਲ ਨਹੀਂ, ਆਪਾਂ ਕਿਹੜਾ ਘਰ ਵਿਕਵਾਤਾ। ਰਮਨ ਨਾਲ ਮੇਰੀ ਗੱਲ ਹੋਈ ਸੀ, ਬੱਚਿਆਂ ਦੀ ਰਜ਼ਾਮੰਦੀ ਤੋਂ ਬਿਨਾਂ ਆਪਾਂ ਘਰ ਨਹੀਂ ਵੇਚਣਾ। ਮੈਂ ਤਾਂ ਸਿਰਫ ਪਾਰਟੀ ਨੂੰ ਘਰ ਵਿਖਾ ਰਿਹਾ।
ਭਾਜੀ, ਪਹਿਲੀ ਗੱਲ ਤਾਂ ਤੁਸੀਂ ਇਹ ਸਮਝ ਲਓ ਵੀ ਇਹ ਘਰ ਤਾਂ ਅਸੀਂ ਜ਼ਿੰਦਗੀ ਭਰ ਨਹੀਂ ਵੇਚਣਾ, ਵੀ ਕੋਈ ਵੇਖਣ ਆਵੇ ਉਹ ਤਾਂ ਬੜੀ ਦੂਰ ਦੀ ਗੱਲ ਆ। ਦੂਜੀ ਗੱਲ ਇਹ ਵੀ ਜ਼ਰੂਰੀ ਨਹੀਂ ਹੁੰਦਾ ਰਜਾਮੰਦੀ ਆਪਸੀ ਨਾਲ ਬੈਠ ਕੇ ਹੀ ਕੀਤੀ ਜਾਂਦੀ ਹੈ। ਕਈ ਵਾਰ ਆਪਣੇ ਫਾਇਦੇ ਪਿੱਛੇ ਰਜਾਮੰਦੀ ਬਲੈਕਮੇਲ ਕਰਕੇ ਵੀ ਕੀਤੀ ਜਾਂਦੀ ਹੈ। ਹੁਣ ਸਾਨੂੰ ਪਤਾ ਹੈ ਵੀ ਸਾਡਾ ਚਾਚਾ ਇਹ ਘਰ ਕਿਉਂ ਵੇਚਣਾ ਚਾਹੁੰਦਾ ਹੈ ਤੇ ਅਸੀਂ ਇਹ ਘਰ ਵੇਚਣ ਦੇ ਹੱਕ 'ਚ ਨਹੀਂ ਹੈਗੇ। ਹੁਣ ਇਸ ਮੈਟਰ ਨੂੰ ਤੁਸੀਂ ਕਿੱਦਾਂ ਸੋਰਟ ਆਊਟ ਕਰਨਾ ਇਹ ਤੁਸੀਂ ਦੇਖੋ, ਪਰ ਹਾਂ, ਸਾਡਾ ਦੋਨਾਂ ਭੈਣ ਭਰਾਵਾਂ ਦਾ ਤੇ ਸਾਡੀ ਮਾਸੀ ਸੋਨੀਆ ਦਾ ਇਹਨਾਂ ਦਾ ਵਿੱਚ ਨਾਮ ਨਾ ਆਵੇ ਵੀ ਸਾਨੂੰ ਇਹ ਗੱਲ ਪਤਾ ਵੀ ਰਮਨ ਚਾਚਾ ਸਾਡਾ ਘਰ ਵਿਕਵਾਉਂਦਾ ਪਿਆ। ਇਸ ਗੱਲ ਦੇ ਉੱਤੇ ਪਰਦਾ ਹੁਣ ਤੁਸੀਂ ਰੱਖਣਾ।
ਉਹ ਨਾ ਨਾ ਛੋਟੇ ਵੀਰ, ਮਾਂ ਪਿਓ ਦੇ ਜਾਣ ਤੋਂ ਬਾਅਦ ਤਾਂ ਬੱਚੇ ਵੈਸੇ ਹੀ ਸਤਾਏ ਹੋਏ ਹੁੰਦੇ ਨੇ, ਤੇ ਬੱਚਿਆਂ ਨੂੰ ਬੇਘਰ ਕਰਕੇ ਉਹਨਾਂ ਦੀ ਬਦਦੁਆ ਥੋੜੀ ਲੈਣੀ ਮੈਂ।
ਚਲੋ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਡੇ ਦੋਨਾਂ ਭੈਣ ਭਰਾਵਾਂ ਦੇ ਦੁੱਖ ਨੂੰ ਸਮਝਿਆ। ਤੁਸੀਂ ਇਹ ਵੇਖੋ ਵੀ ਬਗਾਨੇ ਹੋ ਕੇ ਇੰਨੇ ਵਧੀਆ ਸਲਾਹ ਦੇ ਰਹੇ ਹੋ ਤੇ ਇੱਥੇ ਆਪਣੇ ਆ ਉਹ ਸਾਡੇ ਮਾਪਿਓ ਦੇ ਜਾਣ ਤੋਂ ਬਾਅਦ ਸਾਨੂੰ ਪਹਿਲਾਂ ਹੀ ਥੱਲੇ ਸੁੱਟੇ ਹੋਏ ਆ, ਹੋਰ ਥੱਲੇ ਸੁੱਟਣ ਦੀਆਂ ਤਿਆਰੀਆਂ ਕਰਦੇ ਫਿਰਦੇ ਨੇ। ਰਿਸ਼ਤੇਦਾਰੀ ਤਾਂ ਅੱਜ ਕੱਲ੍ਹ ਨਾਮ ਦੀ ਰਹਿ ਗਈ ਹੈ ਤੇ ਕੋਈ ਟਾਵਾਂ ਟਾਵਾਂ ਹੀ ਬੰਦਾ ਹੁੰਦਾ ਜਿਹੜਾ ਮਾਪਿਓ ਦੇ ਜਾਣ ਤੋਂ ਬਾਅਦ ਅਨਾਥ ਬੱਚਿਆਂ ਦੇ ਨਾਲ ਨਾ ਮੋਢੇ ਨਾਲ ਮੋਢਾ ਲਾ ਕੇ ਖੜ ਜਾਵੇ। ਤੇ ਸਾਡੇ ਕੋਲ ਦੋ ਚਾਰ ਬੰਦੇ ਹੀ ਨੇ ਜਿਹੜੇ ਸਾਡੇ ਨਾਲ ਖੜਦੇ ਪਏ ਨੇ ਤੇ ਇੱਕ ਤੁਸੀਂ ਵੀ ਹੋ ਗਏ ਹੁਣ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ, ਤੁਹਾਨੂੰ ਬੇਘਰ ਵੀ ਨਹੀਂ ਹੋਣ ਦਿੰਦੇ ਤੇ ਤੁਹਾਡੇ ਚਾਚੇ ਤੱਕ ਵੀ ਨਹੀਂ ਗੱਲ ਪਹੁੰਚਾਉਂਦੇ।
ਭਾਜੀ, ਤੁਸੀਂ ਨਾ ਮੈਨੂੰ ਆਪਣਾ ਨੰਬਰ ਦੇ ਦਿਓ, ਜੇ ਗਾਂਹ ਮੈਨੂੰ ਲੋੜ ਪਈ ਮੈਂ ਤੁਹਾਨੂੰ ਫੋਨ ਕਰ ਲਾਂਗਾ।
ਆ ਲੈ, ਆਪਣਾ ਨੰਬਰ ਡਾਇਲ ਕਰ ਦਿਓ, ਕੋਈ ਵੀ ਕੰਮ ਹੋਇਆ ਮੈਨੂੰ ਫੋਨ ਕਰਕੇ ਆਫਿਸ ਆ ਜਾਓ।
ਹੈਲੋ ਭਾਜੀ, ਮੈਂ ਮਿਸ ਕਾਲ ਮਾਰ ਲਈ ਹੈ ਤੇ ਮੈਨੂੰ ਜੇ ਕਦੇ ਲੋੜ ਪਈ ਮੈਂ ਤੁਹਾਨੂੰ ਫੋਨ ਕਰ ਲਾਂਗਾ।
ਠੀਕ ਹੈ, ਮੈਂ ਤੁਹਾਡਾ ਨੰਬਰ ਸੇਵ ਕਰ ਲੈਂਦਾ। ਚਲੋ ਠੀਕ ਹੈ, ਧਿਆਨ ਰੱਖਿਓ ਆਪਣਾ, ਮਿਲਦੇ ਹਾਂ ਫਿਰ। ਠੀਕ ਹੈ, ਓਕੇ।
ਠੀਕ ਹੈ ਭਾਜੀ।
ਕੀ ਹੋਇਆ ਵੀਰੇ, ਤੁਸੀਂ ਕਿਹੜੀ ਸੋਚੀ ਪੈ ਗਏ?
ਉਹ ਕੁਛ ਨਹੀਂ, ਮੈਂ ਤਾਂ ਇਹ ਸੋਚਦਾ ਪਿਆ ਕਿ ਇਹ ਰਿਸ਼ਤੇਦਾਰ ਕਿੱਥੋਂ ਤੱਕ ਡਿੱਗਣਗੇ ਤੇ ਆਪਾਂ ਨਾ ਦੋਨਾਂ ਭੈਣ ਭਰਾਵਾਂ ਨੇ ਚੁੱਪ ਹੀ ਰਹਿਣਾ ਤੇ ਵੇਖਣਾ ਵੀ ਇਹ ਕਿੱਥੋਂ ਤੱਕ ਸਾਨੂੰ ਡੇਗ ਸਕਦੇ ਨੇ ਤੇ ਆਪ ਵੀ ਡਿੱਗ ਸਕਦੇ ਨੇ, ਵੀ ਇੰਨੇ ਕਿੰਨੇ ਕੁ ਲਾਲਚੀ ਹੋ ਗਏ ਨੇ।
ਭਵਨ, ਰੀਆ, ਮੇਰੀ ਇੱਕ ਗੱਲ ਨਾ ਮੋਟੀ-ਮੋਟੀ ਆਪਣੇ ਖਾਨੇ ਪਾ ਲਓ। ਮਾਂ ਪਿਓ ਦੇ ਜਾਣ ਬਾਅਦ ਨਾ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਆਪਣਾ ਕੋਈ ਸਕਾ ਨਹੀਂ ਹੁੰਦਾ। ਮੈਂ ਵੀ ਤੁਹਾਡੀ ਸਕੀ ਨਹੀਂ ਹੈ, ਕਿਉਂਕਿ ਬੰਦੇ ਨੂੰ ਹਰ ਇੱਕ ਨੂੰ ਆਪਣੀਆਂ ਆਪਣੀਆਂ ਕੋਈ ਮਜਬੂਰੀਆਂ ਮਾਰ ਜਾਂਦੀਆਂ ਨੇ।
ਮਾਸੀ ਜੀ, ਜਿਹੜੀ ਹੁਣੇ ਤੁਸੀਂ ਗੱਲ ਕਹੀ ਹੈ ਨਾ, ਉਹ ਸਾਰੀ ਗੱਲ ਸੱਚੀ ਆ, ਬਸ ਇੱਕ ਗੱਲ ਝੂਠੀ ਆ ਵੀ ਭੈਣ ਭਰਾ ਇੱਕ ਦੂਜੇ ਦੇ ਸਖੇ ਨਹੀਂ ਹੁੰਦੇ। ਉਹ ਇੱਕ ਭੈਣ ਭਰਾਵਾਂ ਦਾ ਤਾਂ ਇਦਾਂ ਦਾ ਰਿਸ਼ਤਾ ਹੁੰਦਾ ਜਿਹੜਾ ਇੱਕ ਦੂਜੇ ਤੇ ਜਾਨ ਵਾਰਦਾ, ਤੇ ਮੈਨੂੰ ਪਤਾ ਹੈ ਵੀ ਮੈਂ ਇਹਦਾ ਕਿੰਨਾ ਕਰਦਾ ਤੇ ਇਹ ਮੇਰਾ ਕਿੰਨਾ ਕਰਦੀ ਹੈ।
ਪਵਨ, ਰੱਬ ਕਰੇ ਤੁਹਾਡਾ ਪਿਆਰ ਐਦਾਂ ਹੀ ਬਣਿਆ ਰਵੇ, ਕਦੇ ਵੀ ਕੋਈ ਐਦਾਂ ਦਾ ਦਿਨ ਨਾ ਆਵੇ ਜਿੱਦੇ ਤੁਹਾਨੂੰ ਕੋਈ ਮਜਬੂਰੀ ਦੇ ਚੱਲਦੇ ਭੈਣ ਭਰਾਵਾਂ ਨੂੰ ਅਲੱਗ ਹੋਣਾ ਪਵੇ।
ਨਹੀਂ ਨਹੀਂ ਮਾਸੀ ਜੀ, ਜਿਹੜੀ ਮਜਬੂਰੀ ਆਣੀ ਸੀ ਨਾ, ਉਹ ਤਾਂ ਆ ਕੇ ਚਲੇਗੀ, ਹੁਣ ਇਦਾਂ ਦਾ ਕੁਝ ਨਹੀਂ ਹੋਏਗਾ।
ਉਹ ਨਾ ਨਾ ਰੀਆ, ਐਨੇ ਕੌਨਫੀਡੈਂਸ ਨਾਲ ਇਹ ਗੱਲ ਨਾ ਕਹਿ। ਕਈ ਵਾਰ ਕੋਈ ਐਦਾਂ ਦੀ ਮਜਬੂਰੀ ਆ ਜਾਂਦੀ ਹੈ ਵੀ ਆਪਣੇ ਨਾਲ ਦੇ ਜੰਮੇ ਵੀ ਆਪਾਂ ਨੂੰ ਛੱਡਣੇ ਪੈਂਦੇ ਨੇ।
ਫਿਰ ਵਾਅਦਾ ਰਹਿ ਗਿਆ ਤੁਹਾਡੇ ਨਾਲ, ਮੈਂ ਮਜਬੂਰੀ ਨੂੰ ਲੱਤ ਤਾਂ ਮਾਰ ਦੂੰਗੀ, ਪਰ ਆਪਣੇ ਭੈਣ ਭਰਾ ਦੇ ਰਿਸ਼ਤੇ ਨੂੰ ਬਿਲਕੁਲ ਨਹੀਂ।
ਵੈਸੇ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਮੈਂ ਮੈਡੀਕਲ ਦੀ ਦੁਕਾਨ ਤੇ ਕੰਮ ਕਰਦਾ ਪਿਆ ਸੀ ਤੇ ਉੱਥੇ ਆਇਆ ਚਾਚਾ, ਤੇ ਚਾਚੇ ਨੇ ਉੱਥੇ ਹੀ ਸ਼ੋਅ ਕਰਤਾ ਸੀ ਵੀ ਤੂੰ ਇਸ ਦੁਕਾਨ ਤੇ ਲੱਗਣਾ ਤੇ ਇੱਥੇ ਕੰਮ ਕਰਨਾ। ਪਰ ਐਵੇਂ ਕਵਾਂ, ਦੁਕਾਨ ਵਾਲੇ ਨੇ ਸੋਹਣਾ ਜਵਾਬ ਦੇ ਕੇ ਚਾਚੇ ਨੂੰ ਮੋੜਤਾ। ਇਦਾਂ ਹੀ ਮੁਸ਼ਕਲਾਂ ਆਣੀਆਂ ਤੇ ਇਦਾਂ ਹੀ ਆਪਾਂ ਸਾਹਮਣਾ ਕਰ ਲੈਣਾ। ਹੁਣ ਤੁਸੀਂ ਦੋਨੋਂ ਬੈਠੋ, ਮੈਂ ਮਸਾਲੇ ਵਾਲੀ ਚਾਹ ਬਣਾ ਕੇ ਲਿਆਉਣਾ।
ਹੂੰ।
ਚੀਨੀ ਤਾਂ ਨਹੀਂ ਪਾਣੀ? ਚੁੱਪ ਕਰ।
ਹੋਰ ਸਾਨੂੰ ਸ਼ੂਗਰ ਹੋਈ ਹੈ, ਚੀਨੀ ਦਾ ਪਾਣੀ ਹੈ। ਜਾ ਲੈ ਕੇ ਆ ਚਾਹ।
ਜੈਸਮੀਨ, ਇਹ ਨਾ ਸਾਡੇ ਘਰ ਦਾ ਮਾਮਲਾ ਹੈ ਤੇ ਇਹ ਤੂੰ ਸਾਡੇ ਤੱਕ ਹੀ ਰਹਿਣ ਦੇ, ਨੂੰਹਾਂ ਨੂੰ ਨਾ ਨਹੀਂ ਦੱਸਣਾ ਜ਼ਰੂਰੀ ਹੁੰਦਾ।
ਮੰਮੀ, ਤੁਸੀਂ ਮੈਨੂੰ ਕਦੋਂ ਤੋਂ ਨੂੰਹ ਸਮਝਣ ਲੱਗ ਪਏ? ਮੇਰੇ ਪੇਕੇ ਪਰਿਵਾਰ 'ਚ ਭਰਾ ਭਰਜਾਈ 'ਚ ਜੇ ਕੋਈ ਅਣਬਣ ਹੁੰਦੀ ਹੈ ਜਾਂ ਮੰਮੀ ਨੂੰ ਕੋਈ ਤਕਲੀਫ ਆਉਂਦੀ ਹੈ, ਮੈਂ ਤੁਹਾਨੂੰ ਹਰ ਗੱਲ ਦੱਸਦੀ ਹਾਂ ਆਪਣੀ ਮਾਂ ਸਮਝ ਕੇ। ਜੇ ਮੈਂ ਵੀ ਤੁਹਾਨੂੰ ਸੱਸ ਸਮਝਾਂ ਨਾ, ਤੇ ਮੈਂ ਤਾਂ ਤੁਹਾਡੇ ਨਾਲ ਕਦੀ ਆਪਣੇ ਪੇਕਿਆਂ ਦੀ ਗੱਲ ਸ਼ੇਅਰ ਹੀ ਨਾ ਕਰਾਂ, ਕਿਉਂਕਿ ਮੈਂ ਵੀ ਸੋਚਾਂਗੀ ਕਿ ਤੁਸੀਂ ਮੈਨੂੰ ਤਾਨੇ ਮਾਰੋਗੇ।
ਮਤਲਬ ਕਿ ਤੂੰ ਨਹੀਂ ਹਟਦੀ।
ਆਹੋ ਮੰਮੀ, ਮੈਂ ਕਿਉਂ ਹਟਾਂ? ਸਾਡੇ ਘਰ 'ਚ ਕੀ ਹੋ ਰਿਹਾ ਮੈਨੂੰ ਵੀ ਤਾਂ ਪਤਾ ਹੋਣਾ ਚਾਹੀਦਾ। ਤੁਸੀਂ ਕੱਲ ਚਾਚਾ ਜੀ ਨੂੰ ਭਿਉਂ ਭਿਉਂ ਕੇ ਗੱਲਾਂ ਸੁਣਾਈਆਂ, ਮੈਨੂੰ ਨਾ ਕੱਲ ਦੀ ਖੁਰਕ ਜਿਹੀ ਹੋਈ ਜਾਂਦੀ ਪਈ ਹੈ ਕਿ ਮੈਨੂੰ ਇਹ ਗੱਲਾਂ ਦਾ ਪਤਾ ਕਿਉਂ ਨਹੀਂ ਹੈ। ਕੱਲ ਨਾ ਤੁਸੀਂ ਚਾਚਾ ਜੀ ਨੂੰ ਇੰਨਾ ਕੁਝ ਸੁਣਾਇਆ, ਪਰ ਉਹਨਾਂ ਦੇ ਮੂੰਹ 'ਚੋਂ ਨਾ ਇੱਕ ਵੀ ਲਫ਼ਜ਼ ਨਹੀਂ ਨਿਕਲਿਆ। ਇਹੋ ਜਿਹਾ ਚਾਚਾ ਜੀ ਨੇ ਪਵਨ ਦੇ ਪਿਓ ਨਾਲ ਕੀਤਾ ਕੀ ਸੀ?
ਲੈ ਫਿਰ ਸੁਣ ਧਿਆਨ ਨਾਲ, ਪਵਨ ਦੇ ਤੇ ਰੀਆ ਦੇ ਕੰਨ 'ਚ ਨਹੀਂ ਇਹ ਗੱਲ ਜਾਣੀ ਚਾਹੀਦੀ।
ਜੇ ਮੰਮੀ ਤੁਸੀਂ ਇੰਨੇ ਸਾਲਾਂ ਤੋਂ ਇਹ ਗੱਲ ਦੱਬੇ ਬੈਠੇ ਹੋ, ਤੇ ਮੈਂ ਰੀਆ ਤੇ ਪਵਨ ਨੂੰ ਕਿਉਂ ਦੱਸਾਂਗੀ?
ਲੈ ਫਿਰ ਸੁਣ, ਇਹ ਜਿਹੜਾ ਰਮਨ ਹੈ ਨਾ, ਇਹ ਸ਼ੁਰੂ ਤੋਂ ਹੀ ਨਾ ਬਹੁਤ ਲਾਲਚੀ ਸੀਗਾ। ਐਨੇ ਨਾ ਪਵਨ ਦੇ ਡੈਡੀ ਨੂੰ ਕਿਹਾ ਕਿ ਆਪਾਂ ਨਾ ਰਲ ਕੇ ਮੈਡੀਕਲ ਦੀ ਦੁਕਾਨ ਖੋਲਦੇ ਆਂ।
ਕਿਹਾ ਤਾਂ ਇਹਨੇ ਮੇਰੇ ਵਾਲੇ ਨੂੰ ਵੀ ਸੀਗਾ ਵੀ ਤੂੰ ਹਿੱਸਾ ਪਾ ਦੇ, ਪਰ ਮੇਰੇ ਵਾਲਾ ਕਹਿੰਦਾ ਕਿ ਮੈਂ ਰਹਿਣਾ ਬਿਮਾਰ ਤੇ ਮੈਂ ਕੋਈ ਹਿੱਸਾ ਨਹੀਂ ਪਾਣਾ। ਫੇਰ ਰਲ ਕੇ ਨਾ ਇਹਨਾਂ ਦੋਨਾਂ ਭਰਾਵਾਂ ਨੇ ਦੁਕਾਨ ਖੋਲ੍ਹ ਲਈ ਤੇ ਦੁਕਾਨ ਵੀ ਸੋਹਣੀ ਚੱਲੀ ਸੀਗੀ।
ਮੰਮੀ, ਜੇ ਦੁਕਾਨ ਸੋਹਣੀ ਚੱਲ ਪਈ ਸੀ ਤੇ ਚਾਚਾ ਕੱਲ ਇਹ ਗੱਲ ਕਿਉਂ ਕਹਿ ਰਹੇ ਸੀਗੇ ਕਿ ਮੈਨੂੰ ਘਾਟਾ ਪੈ ਗਿਆ?
ਮੈਂ ਤੈਨੂੰ ਪਹਿਲੇ ਕਹਿ ਤਾਂ ਦਿੱਤਾ ਹੈ, ਰਮਨ ਦੇ ਅੰਦਰ ਨਾ ਲਾਲਚ ਬਹੁਤ ਸੀ। ਦੁਕਾਨ ਵੀ ਸੋਹਣੀ ਚੱਲ ਪਈ ਸੀ, ਕੰਮ ਵੀ ਸੋਹਣਾ ਚੱਲ ਪਿਆ ਸੀ, ਪਰ ਜਿਹੜੀ ਉਹਦੇ ਅੰਦਰ ਲਾਲਚ ਸੀ ਨਾ, ਉਹ ਲਾਲਚ ਨੇ ਸਾਰਾ ਕੰਮ ਖਰਾਬ ਕਰਤਾ। ਰਮਨ ਦਾ ਲਾਲਚ ਨਾ ਇੱਥੋਂ ਤੱਕ ਵੱਧ ਗਿਆ ਕਿ ਉਹਨੇ ਦੁਕਾਨ ਦੇ ਵਿੱਚ ਨਾ ਨਕਲੀ ਦਵਾਈਆਂ ਪਵਾਤੀਆਂ, ਤੇ ਜਿਹਦੇ ਵਿੱਚ ਨਾ ਪਵਨ ਦਾ ਡੈਡੀ ਖਿਲਾਫ ਸੀ। ਤੇ ਜਦੋਂ ਪਵਨ ਦੇ ਡੈਡੀ ਨੇ ਗੱਲ ਚੱਕੀ ਤੇ ਰਮਨ ਕਹਿੰਦਾ, ਭਾਜੀ ਚੁੱਪ ਰਵੋ, ਕਿਉਂਕਿ ਆਪਾਂ ਨੂੰ ਨਕਲੀ ਦਵਾਈਆਂ 'ਚ ਹੀ ਫਾਇਦਾ ਹੈ। ਅੱਗੋਂ ਰਮਨ ਪਤਾ ਕੀ ਕਹਿੰਦਾ? ਕਹਿੰਦਾ, ਭਾਜੀ ਜਿਹੜੀ ਅਸਲੀ ਦਵਾਈ ਹੈ ਨਾ, ਉਹ 20 ਦੀ ਆ ਕੇ 40 ਦੀ ਵਿਕਦੀ ਏ, ਤੇ ਜਿਹੜੀ ਨਕਲੀ ਦਵਾਈ ਏ ਉਹ 10 ਦੀ ਆ ਕੇ 100 ਦੀ ਵਿਕਦੀ।
ਦੇਖ ਲਓ ਮੰਮੀ, ਇਨਸਾਨ 'ਚ ਨਾ ਲਾਲਚ ਇੱਥੋਂ ਤੱਕ ਵੱਧ ਜਾਂਦਾ ਹੈ। ਪਤਾ ਵੀ ਹੈ ਕਿ ਇਹ ਨਕਲੀ ਦਵਾਈਆਂ ਨਾਲ ਨਾ ਇਨਸਾਨ ਦੀ ਜਾਨ ਵੀ ਜਾ ਸਕਦੀ ਹੈ, ਪਰ ਡਰਦੇ ਹੈ ਰੱਬ ਕੋਲੋਂ।
ਇਹੀ ਗੱਲ ਨਾ ਪਵਨ ਦੇ ਡੈਡੀ ਨੇ ਕਿਹਾ ਸੀ ਵੀ ਰਮਨ, ਆਪਾਂ ਇੱਕ ਗੋਲੀ ਖਾਈਏ ਨਾ, ਉਹ ਅਸਰ ਨਹੀਂ ਕਰਦੀਆਂ, ਤੇ ਆਪਾਂ ਇੱਕ ਗੋਲੀ ਦੇ ਦੋ ਗੋਲੀਆਂ ਵੀ ਖਾ ਸਕਦੇ ਹਾਂ, ਤੇ ਜੇ ਉਹੀ ਨਕਲੀ ਦਵਾਈ ਕੋਈ ਦੋ ਦੀਆਂ ਤਿੰਨ ਖਾ ਲਵੇ ਤੇ ਆਪਣੇ ਤੇ ਕੇਸ ਬਣ ਸਕਦਾ ਹੈ। ਪਰ ਉਹ ਕਿੱਥੇ ਮੰਨਦਾ ਸੀ।
ਆਹੋ ਮੰਮੀ, ਜੇ ਬੰਦੇ ਨੂੰ ਆਰਾਮ ਨਹੀਂ ਆਂਦਾ, ਆਪਾਂ ਵੀ ਤੇ ਕਈ ਵਾਰ ਦਿਹਾੜੀ ਵਿੱਚ ਦੋ ਤੋਂ ਚਾਰ ਗੋਲੀਆਂ ਖਾ ਹੀ ਲੈਂਦੇ ਆ। ਜੇ ਇਹੀ ਆਪਾਂ ਨਕਲੀ ਖਾ ਲਈਏ ਤੇ ਬੰਦਾ ਤਾਂ ਗਿਆ।
ਬਸ ਐਸੇ ਹੀ ਗੱਲ ਤੋਂ ਨਾ ਪਵਨ ਦੇ ਡੈਡੀ 'ਚ ਤੇ ਰਮਨ ਦੇ ਵਿੱਚ ਅਣਬਣ ਸ਼ੁਰੂ ਹੋ ਗਈ ਸੀ। ਤੇ ਪਵਨ ਦਾ ਡੈਡੀ ਕਹਿੰਦਾ ਵੀ ਆਪਾਂ 5 ਲੱਖ ਲਾਇਆ ਸੀ ਭਰਾਵਾ, ਤੂੰ ਮੇਰਾ 2.5 ਲੱਖ ਹੀ ਦੇ ਤੇ ਜਾ ਆਪਣਾ।
ਪਰ ਮੈਨੂੰ ਨਾ ਇੱਕ ਗੱਲ ਦੱਸੋ, ਜਿਹੜੀ ਦੁਕਾਨ ਸੀ ਉਹ ਕਿਰਾਏ ਤੇ ਸੀ ਕਿ ਆਪਣੀ?
ਉਹ ਦੁਕਾਨ ਤੇ ਰਮਨ ਦੀ ਸੀ, ਪਰ ਹਿਸਾਬ ਦੇ ਵਿੱਚੋਂ ਵੀ ਨਾ ਉਹ ਅੱਧੋ ਅੱਧ ਕਿਰਾਇਆ ਕੱਟਦਾ ਸੀ।
ਅੱਛਾ, ਫਿਰ ਅੱਗੇ ਕੀ ਹੋਇਆ?
ਐਦਾਂ ਹੀ ਨਾ ਫਿਰ ਦੋਨਾਂ ਭਰਾਵਾਂ ਵਿੱਚ ਰੌਲਾ ਚੱਲਦਾ ਰਿਹਾ, ਤੇ ਫਿਰ ਕਿਸੇ ਨੇ ਸ਼ਿਕਾਇਤ ਕਰਤੀ ਵੀ ਇਹਨਾਂ ਦੀ ਦੁਕਾਨ ਤੇ ਨਾ ਨਕਲੀ ਦਵਾਈਆਂ ਵਿਕਦੀਆਂ।
ਮੰਮੀ, ਫਿਰ ਤਾਂ ਪੱਕਾ ਜੇ ਸ਼ਿਕਾਇਤ ਕਿਸੇ ਨੇ ਕੀਤੀ ਹੈ ਤੇ ਮੈਡੀਕਲ ਟੀਮ ਆਈ ਹੋਣੀ ਹੈ, ਉਹਨੇ ਆ ਕੇ ਇਨਕੁਆਇਰੀ ਕੀਤੀ ਹੋਣੀ ਹੈ। ਜੇ ਨਕਲੀ ਦਵਾਈਆਂ ਨਿਕਲੀਆਂ ਤਾਂ ਫਿਰ ਤਾਂ ਚਾਚਾ ਚੱਕਿਆ ਗਿਆ ਹੋਣਾ।
ਰਮਨ ਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਮੈਂ ਨਾ ਨਕਲੀ ਦਵਾਈਆਂ ਦਾ ਕੰਮ ਕਰਨਾ ਹੈ, ਤੇ ਉਹਨੇ ਵੀ ਨਾ ਫਿਰ ਆਪਣਾ ਦਿਮਾਗ ਲਾ ਕੇ ਜਿਹੜਾ ਲਾਇਸੈਂਸ ਸੀ ਉਹ ਪਵਨ ਦੇ ਪਿਓ ਦੇ ਨਾਮ ਦਾ ਬਣਾਇਆ।
ਜਿਹਦੇ ਨਾਮ ਤੇ ਲਾਇਸੈਂਸ ਹੁੰਦਾ ਨਾ, ਚੁੱਕਦੇ ਤਾਂ ਮੰਮੀ ਫਿਰ ਉਹਨੂੰ ਹੀ ਹੁੰਦੇ ਨੇ।
ਤੇ ਬਸ ਫਿਰ ਪਵਨ ਦਾ ਡੈਡੀ ਵਿਚਾਰਾ ਨਜਾਇਜ਼ ਹੀ ਚੱਕਿਆ ਗਿਆ।
ਤੇ ਪਿੱਛੋਂ ਸਾਰੀ ਟੀਮ ਨੇ ਦੁਕਾਨ ਕਰਤੀ ਸੀਲ ਤੇ ਲਾਤਾ ਮੋਟਾ ਜਿਹਾ ਤਾਲਾ।
ਮੰਮੀ, ਇਹ ਗੱਲ ਤਾਂ ਪਵਨ ਦੇ ਪਿਓ ਨੂੰ ਪਤਾ ਹੀ ਸੀਗਾ ਕਿ ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ, ਸਾਰਾ ਕੰਮ ਮੇਰਾ ਭਰਾ ਹੀ ਖਰਾਬ ਕਰਦਾ ਪਿਆ। ਉਹਨਾਂ ਨੇ ਪੁਲਿਸ ਵਾਲਿਆਂ ਨੂੰ ਦੱਸਿਆ ਨਹੀਂ?
ਕਿਹਾ ਤੇ ਹੈ ਤੈਨੂੰ, ਰਮਨ ਨਾ ਲਾਲਚ ਦੇ ਨਾਲ ਨਾਲ ਨਾ ਦਿਮਾਗੀ ਵੀ ਏ। ਜਦ ਤੱਕ ਪੁਲਿਸ ਨੇ ਪਵਨ ਦੇ ਪਿਓ ਦੀ ਗੱਲ ਮੰਨਣੀ ਸੀ, ਉਦੋਂ ਤੱਕ ਨਾ ਰਮਨ ਨੇ ਪੈਸੇ ਦੇ ਕੇ ਆਪਣਾ ਨਾਮ ਵੀ ਕਢਵਾ ਲਿਆ।
ਹਾਏ ਰੱਬਾ, ਤੋਬਾ ਤੋਬਾ, ਇੰਨੀ ਮਾੜੀ ਮੰਮੀ ਆਪਣੇ ਭਰਾ ਨਾਲ ਕੌਣ ਕਰਦਾ? ਫਿਰ ਪਵਨ ਦੇ ਪਿਓ ਨੂੰ ਪੱਕਾ ਪੁਲਿਸ ਵਾਲਿਆਂ ਨੇ ਕੁੱਟਿਆ ਵੀ ਹੋਣਾ।
ਬਸ ਚੁੱਪ ਕਰ ਜਾ ਜੈਸਮੀਨ, ਉਹ ਸੀਨ ਨਾ ਮੇਰੀਆਂ ਅੱਖਾਂ ਸਾਹਮਣੇ ਹੋਇਆ। ਜੇ ਮੈਂ ਤੈਨੂੰ ਦੱਸਿਆ ਨਾ ਤੇ ਮੈਂ ਰੋ ਪੈਣਾ।
ਅੱਛਾ, ਜੇ ਉਹ ਸੀਨ ਤੁਸੀਂ ਯਾਦ ਕਰਕੇ ਹੁਣੇ ਰੋ ਪਵੋਗੇ, ਜਦੋਂ ਰੀਆ ਤੇ ਪਵਨ ਨੂੰ ਇਹ ਗੱਲ ਦਾ ਪਤਾ ਲੱਗੇਗਾ ਮੰਮੀ, ਤੇ ਉਹ ਤਾਂ ਵਿਚਾਰੇ ਕੰਧਾਂ 'ਚ ਟੱਕਰਾਂ ਮਾਰ-ਮਾਰ ਕੇ ਰੋ ਰੋ ਕੇ ਬੁਰਾ ਹਾਲ ਕਰ ਲੈਣਗੇ, ਤੇ ਉਹਨਾਂ ਦਾ ਨਾ ਨਾਲੇ ਇਹ ਰਿਸ਼ਤੇਦਾਰੀ ਤੋਂ ਵਿਸ਼ਵਾਸ ਹੀ ਉੱਠ ਜਾਣਾ।
ਤੇ ਮੈਨੂੰ ਪਤਾ ਹੈ ਪਵਨ ਦੀ ਮੰਮੀ ਨੇ ਨਾ ਇੱਧਰ ਉੱਧਰ ਭੱਜ ਭਜਾ ਕੇ ਆਪਣੇ ਘਰ ਵਾਲੇ ਨੂੰ ਕਿੱਦਾਂ ਬਾਹਰ ਕਢਾਇਆ ਸੀ।
ਆ ਚਾਚਾ ਤਾਂ ਬੜੀ ਆਕੜ ਨਾਲ ਕਹਿੰਦਾ ਪਿਆ ਸੀ, ਮੈਨੂੰ ਤੇ ਘਾਟਾ ਪੈ ਗਿਆ। ਘਾਟਾ ਤਾਂ ਇਹਨੂੰ ਕੀ ਪਿਆ, ਘਾਟਾ ਤਾਂ ਉਹਨਾਂ ਵਿਚਾਰਿਆਂ ਨੂੰ ਪਿਆ ਜਿਨ੍ਹਾਂ ਦਾ ਦੁਕਾਨ 'ਚ ਪਾਇਆ ਹਿੱਸਾ ਵੀ ਗਿਆ ਤੇ ਇੱਜ਼ਤ ਵੀ ਗਈ।
ਰਮਨ ਨੂੰ ਘਾਟਾ ਕਿੱਥੋਂ ਪਿਆ ਆ, ਮੇਰੇ ਕੋਲੋਂ ਸੁਣ। ਦੁਕਾਨ ਤਾਂ ਉਹਨਾਂ ਨੇ ਕਰਤੀ ਸੀਲ ਤੇ ਦਵਾਈਆਂ ਸਾਰੀਆਂ ਅੰਦਰ ਸੀ, ਤੇ ਜਿੱਥੋਂ ਇਹਨਾਂ ਨੇ ਦਵਾਈਆਂ ਚੱਕੀਆਂ ਸੀ ਉਹ ਕਹਿੰਦੇ ਪੈਸੇ ਲਿਆ ਉਰੇ, ਤੇ ਪੈਸੇ ਇਹਦੇ ਕੋਲ ਹੈ ਨਹੀਂ ਸੀ। ਫਿਰ ਰਮਨ ਨੇ ਨਾ ਵਿੱਚ ਬੰਦਾ ਪਾਇਆ ਜਿਹੜਾ ਕਬਜੇ ਕੁਬਜੇ ਛੁਡਵਾਉਂਦਾ ਸੀ, ਤੇ ਉਹਨੇ ਫਿਰ ਨਾ ਅੱਗੇ ਪੈਸੇ ਦੇ ਕੇ ਤੇ ਦੁਕਾਨ ਦੀ ਸੀਲ ਖਲਵਾਤੀ। ਤੇ ਅੱਗੋਂ ਕਬਜੇ ਵਾਲੇ ਨੇ ਜੈਸਮੀਨ ਕੀ ਕੀਤਾ, ਉਹਨੇ ਨਾ 2-3 ਲੱਖ ਰੁਪਈਆ ਰਮਨ ਨੂੰ ਦੇ ਕੇ ਨਾ ਸਾਈਡ ਤੇ ਕਰਤਾ, ਤੇ ਉਹਨੇ ਦੁਕਾਨ ਦੱਬ ਲਈ, ਤੇ ਅੱਗੋਂ ਉਹਨੇ ਉਹੀ ਦੁਕਾਨ ਆਪਣੇ ਰਿਸ਼ਤੇਦਾਰ ਨੂੰ ਖੋਲ ਦਿੱਤੀ। ਬਸ ਉਹੀ ਘਾਟਾ ਨਾ ਇਹਨੂੰ ਰੜਕਦਾ ਪਿਆ ਕਿ ਦੁਕਾਨ ਹੱਥੋਂ ਨਿਕਲ ਗਈ। ਤੇ ਪਵਨ ਦੇ ਪਿਓ ਨੂੰ ਕਹਿੰਦਾ ਲਿਆ ਭਰਾਵਾ ਮੇਰੇ ਪੈਸੇ, ਉਹ ਕਹਿੰਦਾ ਮੈਂ ਕਿੱਥੋਂ ਦੇਵਾਂ? ਤੇ ਅੱਗੋਂ ਪਵਨ ਦਾ ਪਿਓ ਕਹਿੰਦਾ ਵੀ ਮੈਂ ਤਾਂ ਆਪ ਭਰਾਵਾ ਥਾਣਿਓਂ ਪੈਸੇ ਦੇ ਕੇ ਨਿਕਲਿਆ ਵਾਂ, ਤੇ ਮੈਂ ਤੈਨੂੰ ਪੈਸੇ ਕਿੱਥੋਂ ਦੇ ਦੇਵਾਂ? ਤੇ ਫਿਰ ਉਹਨੇ ਕਿਹਾ ਤੇ ਹੈ ਪਵਨ ਦੇ ਡੈਡੀ ਨੇ, ਕਹਿੰਦਾ ਭਰਾਵਾ ਮੈਂ ਤਾਂ ਤੈਨੂੰ ਮਨਾ ਕੀਤਾ ਸੀ ਵੀ ਨਾ ਨਕਲੀ ਦਵਾਈਆਂ ਦਾ ਕੰਮ ਸ਼ੁਰੂ ਕਰ, ਤੇ ਨਾ ਤੂੰ ਕਿਸੇ ਪਾਸੇ ਲੱਗਾ ਤੇ ਨਾ ਮੈਨੂੰ ਲੱਗਣ ਦਿੱਤਾ।
ਤੇ ਮੰਮੀ, ਫਿਰ ਇਹਨਾਂ ਭਰਾਵਾਂ ਭਰਾਵਾਂ ਦੀ ਆਪਸ 'ਚ ਬਣੀ ਕਿ ਬੋਲਣਾ ਬੰਦ ਕਰ ਦਿੱਤਾ?
ਜੈਸਮੀਨ, ਜਿਹੜੀ ਗੱਲ ਮੈਂ ਤੈਨੂੰ ਹੁਣ ਦੱਸਣ ਲੱਗੀ ਆ ਨਾ, ਇਹ ਤੇਰੇ ਹਲਕ ਚੋਂ ਬਾਹਰ ਨਹੀਂ ਆਣੀ ਚਾਹੀਦੀ। ਬਾਕੀ ਗੱਲਾਂ ਅਗਰ ਬਾਹਰ ਆ ਗਈਆਂ ਨਾ ਤਾਂ ਮੈਂ ਸਾਂਭ ਲਾਂਗੀ, ਜੇ ਇਹ ਗੱਲ ਬਾਹਰ ਆ ਗਈ ਤੇ ਉਸ ਦਿਨ ਨਾ ਰਮਨ ਦਾ ਲਾਸਟ ਦਿਨ ਹੋਣਾ।
ਹੈ ਮੰਮੀ, ਇੰਨਾ ਕੁਛ ਹੋ ਗਿਆ, ਹਲੇ ਹੋਰ ਵੀ ਕੁਛ ਹੈਗਾ ਦੱਸਣ ਨੂੰ?
ਤੇ ਜਦੋਂ ਪਵਨ ਦਾ ਡੈਡੀ ਥਾਣਿਓਂ ਬਾਹਰ ਆਇਆ ਨਾ, ਤੇ ਉਹ ਵਿਚਾਰੇ ਕੋਲੋਂ ਨਾ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਈ ਤੇ ਉਹ ਵਿਚਾਰਾ ਹੋਂਕਾ ਲੈ ਗਿਆ।
ਹਾਏ ਮੰਮੀ, ਮੇਰੇ ਤੇ ਨਾ ਗੱਲਾਂ ਸੁਣ ਸੁਣ ਕੇ ਆਹ ਲੂ ਕੰਡੇ ਜੇ ਖੜੇ ਹੋਈ ਜਾਂਦੇ ਪਏ ਨੇ। ਹੇ ਸੱਚੇ ਪਰਮਾਤਮਾ, ਕਿਹੋ ਜੀ ਦੁਨੀਆ ਏ। ਮੰਮੀ, ਹੁਣ ਛੇਤੀ ਛੇਤੀ ਮੈਨੂੰ ਇਹ ਗੱਲ ਦੱਸੋ ਕਿ ਰੀਆ ਤੇ ਪਵਨ ਦੇ ਪਿਓ ਤੋਂ ਜਾਣ ਤੋਂ ਬਾਅਦ ਉਹਨਾਂ ਦੀ ਮੰਮੀ ਨੇ ਇਹਨਾਂ ਦੋਨਾਂ ਨੂੰ ਕਿੱਦਾਂ ਸਾਂਭਿਆ?
ਤੇ ਜੇ ਮੈਂ ਤੈਨੂੰ ਅੱਗੇ ਦੀ ਸਟੋਰੀ ਦੱਸਣ ਲੱਗੀ ਨਾ, ਤਾਂ ਤੂੰ ਕਦੇ ਵੀ ਰਮਨ ਨੂੰ ਨਾ ਗੇਟ ਨਹੀਂ ਟੱਪਣ ਦੇਣਾ।